ਸਾਡੇ ਜੀਵਨ ਦੀ ਘੜੀ ਉਸ ਵਕਤ ਸਫਲ ਹੁੰਦੀ ਜਦੋਂ ਅਸੀਂ ਪਰਮਾਤਮਾ ਦਾ ਨਾਮ ਉਚਾਰਨ ਕਰਦੇ ਹਾਂ। ਸਫਲ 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 ਸਾ ਘੜੀ ਜਿਤ ਰਸਨਾ ਉਚਰੇ ਹਰ ਹਰੀ। ਸਾਡੀ ਰਸਨਾ ਵਾਹਿਗੁਰੂ ਜੀ ਨੇ ਇਸੇ ਕੰਮ ਲਈ ਲਾਈ ਹੈ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਨੀ ਸੁਨਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਏ ਠਾਉ। ਮਹਾਰਾਜ ਕਹਿੰਦੇ ਰਸਨਾ ਦੁਆਰਾ ਸੱਚ ਦਾ, ਪਰਮਾਤਮਾ ਦਾ ਸਿਮਰਨ ਕਰੋ, ਤੁਹਾਡੇ ਮਨ ਵਿੱਚ ਤੇ ਤਨ ਵਿੱਚ ਪਿਆਰ ਪੈ ਜਾਵੇ। ਰਸਨਾ ਸੱਚਾ ਸਿਮਰੀਏ, ਮਨ ਤਨ ਲਾਏ ਪਿਆਰ। ਜਦੋਂ ਆਪਾਂ ਰਸਨਾ ਦੁਆਰਾ ਸਿਮਰਨ ਕਰਦੇ ਹਾਂ, ਸਾਡਾ ਮਨ ਜਾਗ ਜਾਂਦਾ ਹੈ। ਮਹਾਰਾਜ ਬਖਸ਼ਿਸ਼ ਕਰਦੇ ਨੇ, ਸਿਮਰ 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 ਗੁਰ ਆਪਣਾ, ਸੋਇਆ ਮਨ ਜਾਗਾਈ। ਔਰ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੇ 404 ਸਾਲਾ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਆਪਾਂ ਉਹਨਾਂ ਦੇ ਬਚਨ, ਉਹਨਾਂ ਦੇ ਵਿਚਾਰ ਜੋ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਵਿਖੇ ਆਰੰਭ ਕੀਤੀ, ਅੱਜ ਗੌੜੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਮਨ ਦਾ ਗਿਆਨ, ਮਨ ਦਾ ਉਪਦੇਸ਼ ਦੇ ਰਹੇ ਨੇ, ਕਿਉਂਕਿ ਗੁਰੂ ਸਾਹਿਬਾਂ ਨੇ ਸਾਰੀ ਬਾਣੀ ਮਨ ਦੇ ਆਧਾਰਿਤ ਲਿਖੀ। ਸਾਰੀ ਗੁਰਬਾਣੀ ਮਨ ਦੇ ਇਰਦ ਗਿਰਦ ਘੁੰਮ ਰਹੀ। ਮਨ ਨੂੰ ਹੀ ਸਮਝਾਉਣ ਵਾਸਤੇ ਗਿਆਨ ਬਖਸ਼ਿਸ਼ ਕੀਤਾ ਹੈ। ਮਨ ਸਮਝਾਵਨ ਕਾਰਨੇ ਕਛੁਕ ਪੜੀਏ ਗਿਆਨ। ਸਰੀਰ ਦੇ ਵਿੱਚ ਸਿਰਫ ਮਨ ਵਿਗੜਨ ਕਰਕੇ ਤੱਤ ਵੀ ਵਿਗੜ ਜਾਂਦੇ ਆ, ਗਿਆਨ ਇੰਦਰੀਆਂ ਵਿਗੜ ਜਾਂਦੀਆਂ, ਇੱਕ ਮਨ ਦੇ ਵਿਗੜਨ ਕਰਕੇ। ਅਸਲ ਵਿੱਚ ਮਨ ਵਿਗੜਿਆ, ਮਨ ਭੁੱਲ ਗਿਆ ਹੈ।
ਮਨ ਭੂਲੋ ਮਾਇਆ ਘਰ ਜਾਏ। ਇਹ ਮਾਇਆ ਦੇ ਘਰ ਵਿੱਚ ਆ ਕੇ ਭੁੱਲ ਗਿਆ ਏ ਪਰਮਾਤਮਾ ਨੂੰ, ਪਰਮਾਤਮਾ ਨੂੰ ਪਾਉਣ ਵਾਸਤੇ ਆਇਆ। ਮਾਇਆ ਦੇ ਘਰ ਵਿੱਚ ਆ ਕੇ ਪੰਜ ਦੂਤਾਂ ਨੇ ਇਹਨੂੰ ਵਿਗਾੜ ਦਿੱਤਾ, ਯਾਨੀ ਇਹਨੇ ਮਾੜੀ ਸੰਗਤ ਕਰ ਲਈ। ਉਹਨਾਂ ਦੀ ਭੈੜੀ ਸੰਗਤ ਕਰਨ ਕਰਕੇ ਇਹ ਮਨ ਵਿਗੜ ਚੁੱਕਾ ਹੈ। ਤੇ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਕਿ ਮਨ ਇਹਨਾਂ ਦੀ ਸੰਗਤ ਕਰਕੇ ਕਹਿੰਦੇ ਵਿਗੜਿਆ ਹੈ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ ਤੇ ਤੇ ਆਪ ਬੰਧਾਇਓ। ਔਰ ਗੁਰੂ ਤੇਗ ਬਹਾਦਰ ਜੀ ਅੱਜ ਦੇ ਬਚਨ ਵਿੱਚ ਬਖਸ਼ਿਸ਼ ਕਰ ਰਹੇ ਨੇ। ਗਉੜੀ ਮਹੱਲਾ ਨਾਵਾਂ। ਸਾਧੋ ਇਹੋ ਮਨ ਗਹਿਓ ਨਾ ਜਾਈ। ਮਨ ਕਹਿੰਦੇ ਇਹ ਫੜਿਆ ਨਹੀਂ ਜਾਂਦਾ ਪਿਆ, ਕਿਉਂਕਿ ਮਨ ਚੰਚਲ ਹੋ ਚੁੱਕਾ ਹੈ, ਇਹ ਚਤਰਾਈ ਕਰਦਾ ਹੈ ਤੇ ਚਤਰਾਈ ਨਾਲ ਪਰਮਾਤਮਾ ਕਦੀ ਵੀ ਨਹੀਂ ਮਿਲਦਾ। ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗੌਲੀ ਪਾਈਆ। ਕਹੇ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਮਨ ਚੰਚਲ ਏ, ਮਨ ਲੋਭੀ ਏ, ਇਹ ਕਦੀ ਤਾਂਹ ਨੂੰ ਚਲਾ ਜਾਂਦਾ, ਕਦੀ ਥਾਂ ਆ ਜਾਂਦਾ। ਇਹ ਜਿਹੜਾ ਲੋਭੀ ਮਨ, ਚੰਚਲ ਮਨ, ਮਹਾਰਾਜ ਕਹਿੰਦੇ ਟਿਕਦਾ ਨਹੀਂ। ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨ ਰਹਿਤ ਹੈ, ਚਾਰੇ ਕੁੰਡਾ ਪਾਲੇ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਮਨ ਨੂੰ ਸੁਧਾਰਨ ਵਾਸਤੇ, ਮਨ ਨੂੰ ਤ੍ਰੈ ਗੁਣਾਂ ਤੋਂ ਅਤੀਤ ਕਰਨ ਵਾਸਤੇ, ਇਹ ਪੰਜ ਵਿਕਾਰਾਂ ਦੀ ਸੰਗਤ ਤੋਂ ਛਡਾਉਣ ਵਾਸਤੇ ਉਪਦੇਸ਼ ਦਿੱਤਾ ਗਿਆ। ਤੇ ਗੁਰੂ ਤੇਗ ਬਹਾਦਰ ਜੀ ਬਖਸ਼ਿਸ਼ ਕਰਦੇ ਨੇ, ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ ਨਾ, ਸਾਨੂੰ ਸਾਧੋ ਕਿਹਾ ਹੈ। ਕਹਿੰਦੇ ਸਾਧੋ ਇਹੋ ਮਨ ਗਹਿਓ ਨਾ ਜਾਈ। ਇਹ ਮਨ ਕਹਿੰਦੇ ਪਕੜਨ ਵਿੱਚ ਨਹੀਂ ਆ ਰਿਹਾ, ਟਿਕਾਓ ਵਿੱਚ ਨਹੀਂ ਆ ਰਿਹਾ, ਥਿਰ ਨਹੀਂ ਹੋ ਰਿਹਾ।
ਅਸੀਂ ਬਾਣੀ ਪੜ੍ਹ ਕੇ ਕੋਸ਼ਿਸ਼ ਕਰਦੇ ਹਾਂ ਵੀ ਮਨ ਨੂੰ ਟਿਕਾਈਏ, ਮਗਰ ਨਾ ਵਿਧੀ ਜੁਗਤੀ ਹੋਣ ਕਰਕੇ ਸਾਡਾ ਮਨ ਬਾਣੀ ਪੜ੍ਹਦਿਆਂ ਹੋਇਆਂ ਵੀ ਦੌੜ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਵੀ ਸਿਮਰਨ ਕਰੀਏ, ਨਾਮ ਜਪੀਏ, ਤਾਂ ਕਿ ਰੱਬ ਦੇ ਗੁਣ ਗਾਉਣ ਨਾਲ ਮਨ ਟਿਕ ਜਾਏ, ਪਰ ਮਨ ਫਿਰ ਵੀ ਭੱਜ ਜਾਂਦਾ। ਨਾ ਸਾਡੀਆਂ ਇੰਦਰੀਆਂ ਟਿਕਦੀਆਂ, ਨਾ ਮਨ ਟਿਕਦਾ। ਮਨੁਆ ਦਹਿ ਦਿਸ ਧਾਵਦਾ, ਉਹ ਕੈਸੇ ਹਰ ਗੁਣ ਗਾਵੇ, ਇੰਦਰੀ ਵਿਆਪ ਰਹੀ ਅਧਿਕਾਈ, ਕਾਮ ਕ੍ਰੋਧ ਨਿਤ ਸਤਾਏ। ਸਾਰਾ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦਾ ਮਨ ਵਾਸਤੇ ਆ, ਤੇ ਅਸੀਂ ਸਾਰੇ ਮਨ ਦਾ ਕਾਜ ਸਵਾਰਨ ਵਾਸਤੇ ਹੀ ਗੁਰੂ ਕੋਲ ਆਉਂਦੇ। ਔਧ ਘਟੇ ਦਿਨਸ ਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਹੁਣ ਜਿਵੇਂ ਇੱਕ ਮਾਂ ਨੇ ਪਾਣੀ ਭਰਿਆ ਬੱਚੇ ਨੂੰ ਨਵ੍ਹਾਉਣ ਵਾਸਤੇ, ਤੇ ਉਹ ਬੱਚਾ ਹੀ ਜੇ ਬਾਂਹ ਛਡਾ ਕੇ ਭੱਜ ਜਾਏਗਾ ਤੇ ਨਵ੍ਹਾਏਗੀ ਕਿਹਨੂੰ? ਇਸੇ ਤਰ੍ਹਾਂ ਸਾਡਾ ਮਨ ਹੈ। ਅਸਲ ਵਿੱਚ ਜਦੋਂ ਆਪਾਂ ਗੁਟਕਾ ਸਾਹਿਬ ਖੋਲ੍ਹਣ ਲੱਗਦੇ ਹਾਂ ਨਾ, ਸਾਨੂੰ ਗਿਆਨ ਹੋਣਾ ਚਾਹੀਦਾ ਹੈ ਵੀ ਇਹ ਬਾਣੀ ਮਨ ਵਾਸਤੇ ਆ, ਇਹ ਮੇਰੇ ਮਨ ਵਾਸਤੇ ਆ। ਫਿਰ ਮਨ ਟਿਕੇਗਾ। ਅਸਲ ਵਿੱਚ ਹੁੰਦਾ ਕੀ ਹੈ ਵੀ ਅਸੀਂ ਪਾਠ ਕਰਨ ਲੱਗਦੇ ਹਾਂ, ਅਲਮਾਰੀ ਚੋਂ ਗੁਟਕਾ ਸਾਹਿਬ ਕੱਢਿਆ ਤੇ ਅਜੇ ਗੁਟਕਾ ਸਾਹਿਬ ਖੋਲ੍ਹਿਆ ਤੇ ਮਨ ਨੂੰ ਬਾਹਰ ਭੇਜਤਾ, ਜਾ ਵੀ ਤੂੰ ਜਿੱਧਰ ਜਾਣਾ ਜਾ। ਹੁਣ ਗੁਰਬਾਣੀ ਜਿਹੜੀ ਏ, ਇਹ ਮਨ ਵਾਸਤੇ ਹੈ। ਮਨ ਸਮਝਾਵਨ ਕਾਰਨੇ ਕਛੁਕ ਪੜੀਏ ਗਿਆਨ। ਤੇ ਗੁਰਬਾਣੀ ਨੂੰ ਸੁਣ ਕੇ ਮਨ ਦਾ ਇਸ਼ਨਾਨ ਹੋਣਾ ਸੀ। ਗੁਰਬਾਣੀ ਸੁਣ ਮੈਲ ਗਵਾਏ, ਇਹਦੀ ਮੈਲ ਉਤਰਨੀ ਸੀ। ਤੇ ਜਿਹਨੂੰ ਅਸੀਂ ਨਵ੍ਹਾਉਣਾ ਉਹਨੂੰ ਤੇ ਬਾਹਰ ਕੱਢਤਾ। ਉਹ ਤਾਂ ਬਾਹਰ ਕੋਈ ਨਾ ਕੋਈ ਵਿਚਾਰ ਲਈ ਜਾ ਰਿਹਾ, ਜਾਂ ਘਰ ਚੱਲ ਜਾਂਦਾ, ਘਰ ਗੇੜਾ ਮਾਰ ਆਏਗਾ, ਘਰੇ ਕੀ ਹੋ ਰਿਹਾ ਹੈ। ਬੈਠੇ ਇੱਥੇ ਪਏ ਆ ਤਨ ਕਰਕੇ, ਪਰ ਜਿਹੜੇ ਮਨ ਨੇ ਪੜ੍ਹਾਈ ਕਰਨੀ ਉਹ ਮਨ ਬਾਹਰ ਦੌੜ ਜਾਂਦਾ, ਉੱਡ ਜਾਂਦਾ। ਇਹੋ ਮਨ ਉਡਰ ਪੰਖੇਰੂ ਬਨ ਕਾ। ਕਹਿੰਦੇ ਜਿਹੜੀ ਇਹ ਡਾਲੀ ਤੇ ਪੈਰ ਧਰਦਾ ਨਾ, ਇੱਕ ਪੰਛੀ ਆ, ਇਹ ਦਸਾਂ ਦਿਸ਼ਾਂ ਵਿੱਚ ਪੰਛੀ ਉੱਡਦਾ ਹੈ, ਮਨ ਪੰਛੀ ਹੈ। ਤੇ ਜਿਹੜੀ ਡਾਲੀ ਤੇ ਪੈਰ ਧਰਦਾ ਹੈ ਨਾ, ਉਹੀ ਡਾਲੀ ਮੁੜ ਜਾਂਦੀ। ਤੇ ਡਾਲੀਆਂ ਤਿੰਨ ਹੀ ਨੇ, ਰਜੋ, ਤਮੋ, ਸਤੋ, ਇਹ ਤਿੰਨੇ ਡਾਲੀਆਂ। ਮੂਲ ਨਾਲੋਂ ਟੁੱਟ ਗਿਆ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਕਰੇ ਸੋ ਤੈਸੋ ਫਲ ਪਾਏ। ਜਿਹੋ ਜਿਹੀ ਸੰਗਤ ਕਰਦਾ, ਉਹੋ ਜਿਹਾ ਫਲ ਖਾ ਲੈਂਦਾ।
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਕਹਿੰਦੇ, ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਇਹੋ ਮਨ ਸ਼ਕਤੀ, ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਓ, ਇਹ ਮਨ ਲੈ ਜੋ ਉਨਮਨ ਰਹੇ ਤੋ ਤੀਨ ਲੋਕ ਕੀ ਬਾਤੇਂ ਕਹੇ। ਅਸਲ ਵਿੱਚ ਪਰਮੇਸ਼ਰ ਨਾਲੋਂ ਸਾਡਾ ਮਨ ਵਿਛੜਿਆ, ਆਤਮਾ ਨਹੀਂ ਵਿਛੜੀ। ਬਹੁਤ ਸਾਰੇ ਲੋਕ ਆਤਮਾ ਦੀ ਗੱਲ ਕਰਦੇ। ਇੱਥੇ ਉਦਣ ਗੁਰਮੁਖ ਆਏ, ਉਹ ਕਹਿੰਦੇ ਵੀ ਜੀਵ ਆਤਮਾ ਵਿਛੜ ਗਈ। ਗੁਰਬਾਣੀ 'ਚ ਇੱਕ ਸ਼ਬਦ ਨਹੀਂ ਲਿਖਿਆ ਵੀ ਆਤਮਾ ਵਿਛੜੀ। ਆਤਮਾ ਦਾ ਤੇ ਪਰਮਾਤਮਾ ਨਾਲ ਸੰਪਰਕ ਹੈ। ਜਿਵੇਂ ਬੋਦੀ ਵਾਲਾ ਤਾਰਾ ਹੁੰਦਾ, ਤਾਰਾ ਚੜਿਆ ਲੰਮਾ ਕਿਉ ਨਦਰ ਨਿਹਾਲੀਏ RAM, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ। ਗੁਰ ਸ਼ਬਦ ਦਿਖਾਲਿਆ, ਸੱਚ ਸੰਭਾਲਿਆ, ਅਹਨਸ ਦੇਖ ਵਿਚਾਰਿਆ। ਜਿਹੜੀ ਆਤਮਾ ਹੈ ਨਾ, ਉਹ ਸਾਡੇ ਅੰਦਰ ਪ੍ਰਕਾਸ਼ ਹੈ। ਆਤਮਾ ਪ੍ਰਕਾਸ਼ ਨੂੰ ਕਹਿੰਦੇ ਨੇ ਤੇ ਆਤਮਾ ਦੀ ਆਵਾਜ਼ ਸਹਿ ਧੁਨ ਹੈ। ਗੁਰਬਾਣੀ ਵਿੱਚ ਕਿਤੇ ਨਹੀਂ ਲਿਖਿਆ ਵੀ ਆਤਮਾ ਵਿਛੜੀ। ਅਸਲ ਵਿੱਚ ਵਿਛੜਿਆ ਸਾਡਾ ਮਨ। ਮਨ ਵੱਖਰਾ ਹੈ, ਆਤਮਾ ਵੱਖਰੀ ਹੈ। ਮਹਾਰਾਜ ਕਹਿੰਦੇ ਮਨ ਵਿਛੜਿਆ ਹਰ ਮੇਲੀਏ। ਵਿਛੜਿਆ ਮਨ ਹੈ। ਮਨ ਨੇ ਹੀ ਪਰਮਾਤਮਾ ਵਿੱਚ ਅਭੇਦ ਹੋਣਾ ਹੈ। ਤੇ ਜੇ ਮਨ ਭੇਦ ਹੋ ਗਿਆ ਤੇ ਆਤਮਾ ਵੀ ਭੇਦ ਹੋ ਗਈ। ਇਸ ਕਰਕੇ ਜਿੰਨਾ ਚਿਰ ਜਿਹੜਾ ਮਨ ਇਹ ਪਰਮਾਤਮਾ ਵਿੱਚ ਮਿਲਦਾ ਨਹੀਂ, ਜੋਤ ਵਿੱਚ ਜੋਤ ਨਹੀਂ ਮਿਲਦੀ, ਓਨਾ ਚਿਰ ਜਿਹੜਾ ਅੰਦਰ ਪਰਿਵਾਰ ਆ ਨਾ, ਇਹ ਆਵਾਗਮਨ ਦੇ ਚੱਕਰ 'ਚ ਰਹੇਗਾ। ਇਸ ਕਰਕੇ ਕਹਿੰਦੇ ਨੇ ਮਨ ਜਿਹੜਾ ਜੋਤ ਸਰੂਪ ਹੈ, ਤੇ ਕਹਿੰਦੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇੱਕ ਮਨ ਜੋਤ ਏ, ਇੱਕ ਪਰਮਾਤਮਾ ਜੋਤ ਏ। ਇਹ ਜੋਤ ਵਿੱਚ ਜੋਤ ਮਿਲਣੀ ਹੈ, ਮਗਰ ਇਹ ਜੋਤ ਜਿਹੜੀ ਹੈ ਨਾ, ਇਹ ਚੌਥਾ ਯੁੱਗ ਹੋ ਗਿਆ। ਇਹ ਜੋਤ ਜਿਹੜੀ ਕਾਇਆ ਵਿੱਚ ਪਾਤੀ, ਉਹੋ ਜਿਹਾ ਨਾਮ ਬਣ ਜਾਂਦਾ, ਇਹ ਭਟਕਦੀ ਪਈ ਹੈ। ਇਹ ਜੋਤ ਟਿਕਾਊ ਚ ਨਹੀਂ ਹੈ। ਸਾਡਾ ਮਨ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਇਹ ਜੋਤ ਜਿਹੋ ਜਿਹੇ ਘਰ ਵਿੱਚ ਰੱਖ ਦਿੱਤੀ ਜਾਂਦੀ, ਉਹੋ ਜਿਹਾ ਨਾਮ ਪੈ ਜਾਂਦਾ। ਜਿਤ ਜਿਤ ਘਰ ਰਾਖੇ ਤੈਸਾ ਤਿਨ ਨਾਉ।
ਇਸ ਕਰਕੇ ਗੁਰੂ ਪਿਤਾ ਜੀ ਕਹਿੰਦੇ, ਇਹ ਜੋਤ ਜਿਹੜੀ ਹੈ ਜਿੰਨਾ ਚਿਰ ਪ੍ਰਗਟ ਨਹੀਂ ਹੁੰਦੀ, ਓਨਾ ਚਿਰ ਪਰਮਾਤਮਾ ਵਿੱਚ ਸਮਾ ਨਹੀਂ ਸਕਦੀ। ਅਸਲ ਵਿੱਚ ਸਾਡੀ ਜੋਤ ਗੁਪਤ ਹੈ। ਤਾਂ ਕਰਕੇ ਕਹਿੰਦੇ ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੇ ਸੋ ਆਰਤੀ ਹੋਏ। ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਮਨ ਕਿਉਂ ਨਹੀਂ ਟਿਕ ਰਿਹਾ, ਮਨ ਵਸ ਵਿੱਚ ਕਿਉਂ ਨਹੀਂ ਆ ਰਿਹਾ? ਕਿਉਂਕਿ ਮਨ ਚੰਚਲ ਏ, ਤ੍ਰਿਸ਼ਨਾ ਵਿੱਚ ਏ। ਇਹ ਉਹਨਾਂ ਦਾ ਸੰਗ ਕਰ ਬੈਠਾ ਤੇ ਉਹਨਾਂ ਦਾ ਸੰਗ ਕਰਨ ਕਰਕੇ ਭੱਜ ਦੌੜ ਕਰ ਰਿਹਾ ਵੀ ਮੈਨੂੰ ਇਹ ਵੀ ਚੀਜ਼ ਮਿਲ ਜੇ। ਅਸਲ ਵਾਸਤੇ ਜਿਹਦੇ ਵਾਸਤੇ ਮਨ ਭੱਜ ਦੌੜ ਕਰਦਾ ਪਿਆ ਹੈ ਨਾ ਅੱਜ ਦੇ ਸਮੇਂ 'ਚ, ਇਹ ਸਾਰੀਆਂ ਚੀਜ਼ਾਂ, ਸਾਰੇ ਪਦਾਰਥ ਮਨ ਵਾਸਤੇ ਨਹੀਂ, ਇਹ ਸਰੀਰ ਦੇ ਪਦਾਰਥ ਹੈ। ਤੇ ਮਨ ਭਰਮ ਵਿੱਚ ਪੈ ਕੇ ਆਪਣੇ ਆਪ ਨੂੰ ਸਰੀਰ ਸਮਝ ਰਿਹਾ ਵੀ ਮੈਂ ਸਰੀਰ ਹਾਂ। ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਇਹ ਦੋ ਚੀਜ਼ਾਂ ਨੇ, ਇੱਕ ਤ੍ਰਿਸ਼ਨਾ, ਚੰਚਲਤਾ। ਇਹ ਤ੍ਰਿਸ਼ਨਾ ਦਾ ਮਨ ਫਸਿਆ ਪਿਆ, ਨਿਕਲਿਆ ਨਹੀਂ ਜਾ ਰਿਹਾ। ਤ੍ਰਿਸ਼ਨਾ ਪੰਖੀ ਫਾਸਿਆ ਨਿਕਸ ਨਾ ਕਾਹੂ ਮਨ। ਮਨ ਜਿਹੜੀ ਚੀਜ਼ ਨੂੰ ਦੇਖਦਾ ਹੈ ਨਾ, ਉਹਨੂੰ ਹਾਸਲ ਕਰਨਾ ਚਾਹੁੰਦਾ ਹੈ, ਉਹਨੂੰ ਪਕੜਨਾ ਚਾਹੁੰਦਾ ਹੈ, ਉਹਨੂੰ ਆਪਣਾ ਬਣਾਉਣਾ ਚਾਹੁੰਦਾ ਹੈ। ਇਹ ਤ੍ਰਿਸ਼ਨਾ ਹੈ। ਤੇ ਤ੍ਰਿਸ਼ਨਾ ਤੇ ਜਨਮ ਤੋਂ ਹੀ ਲੱਗ ਗਈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਤ੍ਰਿਸ਼ਨਾ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਅੱਗ ਦਾ ਨਾਂ ਦਿੱਤਾ ਗਿਆ। ਜਿਵੇਂ ਅੱਗ 'ਚ ਜਿੰਨਾ ਮਰਜ਼ੀ ਬਾਲਣ ਪਾਈ ਜਾਓ, ਅੱਗ ਨੇ ਕਦੀ ਨਹੀਂ ਕਹਿਣਾ ਮੇਰਾ ਰੱਜ ਹੋ ਗਿਆ। ਇਦਾਂ ਸਾਡੇ ਅੰਦਰ ਤ੍ਰਿਸ਼ਨਾ ਏ। ਇਹ ਪਹਿਲਾਂ ਦੁੱਧ ਦੀ ਤ੍ਰਿਸ਼ਨਾ ਸੀ, ਹੌਲੀ ਹੌਲੀ ਖਿਡੌਣਿਆਂ ਦੀ ਤ੍ਰਿਸ਼ਨਾ ਵੱਧਦੀ ਵੱਧਦੀ, ਘਰ ਮਿਲ ਜਾਣ, ਗੱਡੀਆਂ ਮਿਲ ਜਾਣ, ਸੋਨਾ ਚਾਂਦੀ ਪੈਸਾ ਚਾਹੀਦਾ, ਇਹ ਅੱਗ ਵਧੀ ਗਈ, ਇਹ ਘਟੀ ਨਹੀਂ। ਇਸ ਕਰਕੇ ਕਹਿੰਦੇ ਮਨ ਥਿਰ ਨਹੀਂ ਹੋ ਰਿਹਾ, ਟਿਕ ਨਹੀਂ ਰਿਹਾ। ਜਿੱਦਣ ਤ੍ਰਿਸ਼ਨਾ ਬੁਝ ਗਈ, ਮਨ ਟਿਕ ਜਾਣਾ। ਹੁਣ ਤ੍ਰਿਸ਼ਨਾ ਕਿਵੇਂ ਬੁੱਝੇ? ਜਿਹੜੀ ਸਾਡੇ ਅੰਦਰ ਤ੍ਰਿਸ਼ਨਾ ਹੈ ਉਹ ਪਾਣੀ ਨਾਲ ਤਾਂ ਬੁੱਝਣੀ ਨਹੀਂ, ਕਿਉਂਕਿ ਤ੍ਰਿਸ਼ਨਾ ਅੰਦਰ ਸੂਖਸ਼ਮ ਹੈ। ਤੇ ਮਹਾਰਾਜ ਕਹਿੰਦੇ ਤ੍ਰਿਸ਼ਨਾ ਬੁੱਝੇ ਹਰ ਕੇ ਨਾਮ। ਜਦੋਂ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਆ ਨਾ, ਜਿਵੇਂ ਜਿਵੇਂ ਤੁਸੀਂ ਸਿਮਰਨ ਕਰਦੇ ਜਾਓਗੇ ਤੁਹਾਡੀ ਤ੍ਰਿਸ਼ਨਾ ਬੁੱਝਦੀ ਜਾਏਗੀ। ਸੁਖਮਨੀ ਸਾਹਿਬ ਦੇ ਬਚਨ ਨੇ, ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁੱਝੇ। ਵੀ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ, ਇਹ ਵੀ ਚੀਜ਼ ਮੈਨੂੰ ਮਿਲਣੀ ਚਾਹੀਦੀ, ਇਹ ਵੀ ਮੇਰੇ ਕੋਲ ਹੋਣੀ ਚਾਹੀਦੀ, ਇਹ ਮੇਰੇ ਰਿਸ਼ਤੇਦਾਰਾਂ ਦੇ ਕੋਲ ਆ, ਮੇਰੇ ਭੈਣ ਭਰਾਵਾਂ ਦੇ ਕੋਲ ਆ, ਮੇਰੇ ਕੋਲ ਕਿਉਂ ਨਹੀਂ? ਇਹ ਤ੍ਰਿਸ਼ਨਾ।
ਤੇ ਤ੍ਰਿਸ਼ਨਾ ਦਾ ਮਨ ਭਟਕ ਰਿਹਾ, ਟਿਕ ਨਹੀਂ ਰਿਹਾ। ਹੁਣ ਜਿੰਨਾ ਚਿਰ ਆਪਾਂ ਸਿਮਰਨ ਨਹੀਂ ਕਰਦੇ, ਤ੍ਰਿਸ਼ਨਾ ਬੁਝਦੀ ਨਹੀਂ। ਇਸ ਕਰਕੇ ਸਿਮਰਨ ਬਹੁਤ ਜ਼ਰੂਰੀ। ਜਦੋਂ ਸਿਮਰਨ ਕਰਦਿਆਂ ਕਰਦਿਆਂ ਸਾਨੂੰ ਨਾਮ ਪ੍ਰਾਪਤ ਹੋ ਜਾਂਦਾ ਹੈ ਨਾ, ਨਾਮ ਨਾਲ ਇੰਨਾ ਸੰਤੋਖ ਆ ਜਾਂਦਾ ਹੈ ਵੀ ਤੁਹਾਡੀਆਂ ਭੁੱਖਾਂ ਹੀ ਬੁਝ ਜਾਣੀਆਂ ਸਨ, ਭੁੱਖਾਂ ਮਿਟ ਜਾਣੀਆਂ ਤੁਹਾਡੀ। ਤੇ ਕਹਿੰਦੇ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤੇ ਨਾਮ ਨਾਲ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ। ਜਿਨ ਭੁੱਖਾਂ ਸਭ ਗਵਾਈਆਂ। ਇਸ ਕਰਕੇ ਗੁਰੂ ਜੀ ਕਹਿੰਦੇ ਨਾਮ ਦੇ ਰਾਹੀਂ ਇਹ ਪ੍ਰਾਪਤੀ ਹੋਣੀ। ਰਹਾਉ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਜਿਹ ਸੁਧ ਸਭ ਬਿਸਰਾਈ। ਇੱਕ ਸਾਡੇ ਅੰਦਰ ਕਠਨ ਕ੍ਰੋਧ ਆ ਸਾਡੇ ਅੰਦਰ, ਜਿਹਦੇ ਕਰਕੇ ਮਨ ਦੀ ਸੁੱਧ ਬੁੱਧ ਵਿਸਰ ਗਈ ਹੈ। ਨਿੱਕੀ ਨਿੱਕੀ ਗੱਲ ਤੋਂ ਗੁੱਸਾ ਆ ਜਾਣਾ ਇਹ ਸੁਭਾਵਿਕ ਹੈ, ਆ ਜਾਂਦਾ ਹੈ। ਗੁੱਸੇ ਕਰਕੇ ਮਨ ਆਪਾ ਖੋ ਪੈਂਦਾ ਹੈ, ਇਹਦਾ ਆਪਾ ਭਾਵ ਖਤਮ ਹੋ ਜਾਂਦਾ, ਇਹਨੂੰ ਸਮਝ ਨਹੀਂ, ਸੁੱਧ ਬੁੱਧ ਖਤਮ ਹੋ ਜਾਂਦੀ। ਇਸ ਕਰਕੇ ਮਹਾਰਾਜ ਕਹਿੰਦੇ ਹੁਣ ਜਿਹੜਾ ਕ੍ਰੋਧ ਹੈ ਨਾ, ਇਹ ਇੱਕ ਖੁਦ ਬਿਮਾਰੀ ਹੈ, ਇਹਨੇ ਕਈ ਬਿਮਾਰੀਆਂ ਨੂੰ ਜਨਮ ਦੇਣਾ। ਇਹ ਬਹੁਤ ਵੱਡੀ ਬਿਮਾਰੀ ਹੈ ਕ੍ਰੋਧ, ਗੁੱਸਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਜੇ ਤੈਨੂੰ ਗੁੱਸਾ ਨਹੀਂ ਨਾ ਆਏਗਾ, ਤੇਰੀ ਦੇਹ ਨੂੰ ਰੋਗ ਨਹੀਂ ਲੱਗੇਗਾ। ਹੁਣ ਕ੍ਰੋਧ ਦਾ ਕੋਈ ਡਾਕਟਰ, ਕੋਈ ਮੈਡੀਸਨ ਨਹੀਂ ਬਣੀ ਜਿਹੜੇ ਖਾ ਲਈਏ ਤੇ ਸਾਨੂੰ ਗੁੱਸਾ ਨਾ ਆਵੇ। ਕੋਈ ਚੋਟ ਮਾਰਦਾ ਸ਼ਬਦ ਦੀ ਨਾਲੇ ਗੁੱਸਾ ਆ ਜਾਂਦਾ, ਮਾੜੀਆਂ ਜੇ ਕੋਈ ਅੱਖਾਂ ਵਿਖਾਉਂਦਾ ਗੁੱਸਾ ਆ ਜਾਂਦਾ। ਕ੍ਰੋਧ, ਕਠਨ ਕ੍ਰੋਧ ਘਟ ਹੀ ਕੇ ਭੀਤਰ, ਜਿਹ ਸੁਧ ਸਭ ਬਿਸਰਾਈ। ਇਹ ਕ੍ਰੋਧ ਅੰਦਰ ਏ। ਕ੍ਰੋਧ ਨੂੰ ਚੰਡਾਲ ਵੀ ਕਹਿ ਦਿੱਤਾ ਗਿਆ। ਹੁਣ ਕ੍ਰੋਧ ਖਤਮ ਕਿਵੇਂ ਹੋਵੇ? ਕ੍ਰੋਧ ਦਾ ਵੀ ਇੱਕੋ ਇਲਾਜ ਏ, ਸ਼ਬਦ ਦਾ ਜਾਪ। ਹਉਮੈ ਕ੍ਰੋਧ ਗੁਰ ਸ਼ਬਦ ਨਿਵਾਰ। ਜਦੋਂ ਆਪਾਂ ਸਿਮਰਨ ਕਰਦੇ, ਸਾਡਾ ਕ੍ਰੋਧ ਦੋਨੇ ਸੁਰਾਂ ਸਮ ਹੋ ਜਾਂਦੀਆਂ, ਕ੍ਰੋਧ ਨਹੀਂ ਆਏਗਾ। ਜਦੋਂ ਇੱਕ ਸੁਰ 'ਚ ਸਵਾਸ ਵਧੇ ਹੋਣਗੇ ਸੱਜੇ ਪਾਸੇ, ਤੇ ਮਨ ਤਮੋਗੁਣੀ ਹੋ ਜਾਂਦਾ ਤੇ ਨਿੱਕੀ ਨਿੱਕੀ ਗੱਲ ਤੋਂ ਕ੍ਰੋਧ ਹੋਣਾ ਸ਼ੁਰੂ ਹੋ ਜਾਂਦਾ, ਗੁੱਸਾ ਆ ਜਾਂਦਾ। ਤੁਸੀਂ ਚੈੱਕ ਕਰਿਆ ਕਰੋ, ਜਦੋਂ ਤੁਹਾਨੂੰ ਗੁੱਸਾ ਆਉਂਦਾ ਤੁਹਾਡੀ ਸੱਜੀ ਸੁਰ ਵਿਗੜੀ ਹੁੰਦੀ, ਪੌਣ ਦਾ ਸੰਤੁਲਨ ਵਿਗੜ ਗਿਆ, ਗੁੱਸੇਖੋਰ ਸੁਭਾਅ ਹੋ ਗਿਆ। ਅੱਛਾ, ਬਾਣੀ ਪੜ੍ਹਨ ਵਾਲੇ, ਸਿਮਰਨ ਕਰਨ ਵਾਲੇ ਸ਼ਾਂਤ ਕਿਉਂ ਜਾਂਦੇ ਨੇ? ਸੇਵਾ ਕਰਨ ਵਾਲੇ ਸ਼ਾਂਤ ਕਿਉਂ ਜਾਂਦੇ ਨੇ? ਉਹ ਆਂਦੇ ਜਾਣਦੇ ਪਰ ਉਹ ਫਿਰ ਗੱਲ ਨੂੰ ਟਾਲ ਦਿੰਦੇ ਨੇ।
ਉਹਨਾਂ ਦੀ ਪੌਣ ਸਮ ਹੋ ਜਾਂਦੀ, ਉਹਨਾਂ ਨੂੰ ਫਿਰ ਗੁੱਸਾ ਨਹੀਂ ਆਉਂਦਾ। ਜਿਹੜਾ ਨਾਮ ਨਹੀਂ ਜਪਦਾ, ਬਾਣੀ ਨਹੀਂ ਪੜ੍ਹਦਾ, ਉਹਦੀ ਜਿਹੜੀ ਬਰਦਾਸ਼ਤ ਸ਼ਕਤੀ ਨਾ ਖਤਮ ਹੋ ਜਾਂਦੀ, ਕਿਸੇ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਇਹ ਜਿਹੜਾ ਕ੍ਰੋਧ ਏ, ਇਹ ਸੁੱਧ ਬੁੱਧ ਜੀਵ ਦੀ ਖਤਮ ਕਰ ਦਿੰਦਾ ਹੈ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਿਛ ਨਾ ਬਸਾਈ। ਜਿਹੜਾ ਵਾਹਿਗੁਰੂ ਜੀ ਨੇ ਸਾਨੂੰ ਗਿਆਨ ਬਖਸ਼ਿਆ, ਰਤਨ ਗਿਆਨ। ਅਸਲ ਵਿੱਚ ਮਾਇਆ ਨੇ, ਇਹਨਾਂ ਵਿਕਾਰਾਂ ਨੇ ਸਾਡਾ ਰਤਨ ਖੋਹ ਲਿਆ, ਸਾਡੇ ਹੱਥੋਂ ਰਤਨ ਖੁੱਸ ਗਿਆ। ਗਿਆਨ ਰਤਨ ਸੀ ਜਿਹਦੇ ਨਾਲ ਅਸੀਂ ਆਪਣੇ ਮਨ ਨੂੰ ਮਾਂਜਣਾ ਸੀ। ਗਿਆਨ ਰਤਨ ਮਨ ਮਾਂਜੀਏ ਬਹੁੜ ਨਾ ਮੈਲਾ ਹੋਏ। ਅਕਾਲ ਪੁਰਖ ਨੇ ਸਾਨੂੰ ਇਹ ਰਤਨ ਦੇ ਕੇ ਭੇਜਿਆ ਤੇ ਇਹ ਮਾਇਆ ਨੇ ਸਾਡਾ ਰਤਨ ਹੀ ਖੋਹ ਲਿਆ। ਇਹ ਪੰਜ ਵਿਕਾਰਾਂ ਨੇ ਸਾਡਾ ਰਤਨ ਖੋਹ ਲਿਆ। ਤਾਂ ਕਰਕੇ ਮਹਾਰਾਜ ਕਹਿੰਦੇ ਸਾਡਾ ਉਸ ਪਰਮਾਤਮਾ ਵਿੱਚ ਵਾਸਾ ਨਹੀਂ ਹੋ ਰਿਹਾ। ਜੋਗੀ ਜਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਕਹਿੰਦੇ ਜੋਗੀ ਬੜੇ ਤਰ੍ਹਾਂ ਤਰ੍ਹਾਂ ਦੇ ਯਤਨ ਕਰਕੇ ਹਾਰ ਗਏ। ਗੁਣੀਆਂ ਨੇ ਪਰਮਾਤਮਾ ਦੇ ਗੁਣ ਗਾਏ। ਜਨ ਨਾਨਕ ਹਰ ਭਏ ਦਿਆਲਾ ਤੋ ਸਭ ਬਿਧ ਬਨ ਆਈ। ਜੇ ਕਿਤੇ ਕਹਿੰਦੇ ਪਰਮਾਤਮਾ ਨੂੰ ਤੁਸੀਂ ਖੁਸ਼ ਕਰ ਲਿਆ, ਪਰਮਾਤਮਾ ਦਿਆਲਤਾ ਦੇ ਘਰ ਵਿੱਚ ਆ ਗਿਆ ਤੇ ਤੁਸੀਂ ਸੁਖੀ ਹੋ ਜਾਓਗੇ। ਹੁਣ ਪਰਮਾਤਮਾ ਦਿਆਲਤਾ ਦੇ ਘਰ ਵਿੱਚ ਕਿਵੇਂ ਆਵੇ? ਜਦੋਂ ਅਸੀਂ ਸਿਮਰਨ ਕਰਕੇ ਜੋਧੜੀਆਂ ਕਰਦੇ। ਹੋਹੋ ਦਿਆਲ, ਦਿਆਲ ਕਹਿੰਦੇ ਵੀ ਦਿਆਲਤਾ ਦੇ ਘਰ ਵਿੱਚ ਆ ਗਿਆ, ਮਾਲਕ ਖੁਸ਼ ਹੋ ਗਿਆ, ਮਿਹਰਬਾਨ ਹੋ ਗਿਆ, ਦਰਸ਼ਨ ਦੇਹੋ ਆਪਣਾ। ਫਿਰ ਮਹਾਰਾਜ ਕਹਿੰਦੇ ਮੇਲ ਲਿਹੋ ਦਿਆਲ ਟਹਿ ਭਏ ਦੁਆਰਿਆ। ਪਰਮਾਤਮਾ ਨੂੰ ਦਿਆਲੂ ਕਿਹਾ ਗਿਆ ਵੀ ਬੜਾ ਦਿਆਲੂ ਸੁਭਾਅ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਾਡੀਆਂ ਗਲਤੀਆਂ, ਸਾਡੇ ਔਗਣ ਨਹੀਂ ਦੇਖਦਾ, ਉਹ ਦਿਆਲਤਾ ਦੇ ਘਰ ਵਿੱਚ ਆ ਕੇ ਸਾਨੂੰ ਬਖਸ਼ ਦਿੰਦਾ, ਸਾਡੇ ਨਾਲ ਮਿਲਾਪ ਕਰ ਲੈਂਦਾ। ਇਸ ਕਰਕੇ ਆਓ, ਉਹ ਅੰਦਰ ਬੈਠਾ ਏ ਤੇ ਸੁਭਾਅ ਉਹਦਾ ਦਿਆਲੂ ਏ। ਜਦੋਂ ਕੋਈ ਉਹਦਾ ਸਿਮਰਨ ਕਰਦਾ ਹੈ ਨਾ, ਤੇ ਮਾਲਕ ਉਹਨੂੰ ਬਖਸ਼ ਦਿੰਦਾ ਏ, ਉਹਦੇ ਤੇ ਦਿਆਲ ਹੋ ਜਾਂਦਾ।
ਤੇ ਆਓ ਰਲ ਕੇ ਜਿਹੜਾ ਮੰਤਰ ਗੁਰੂ ਤੇਗ ਬਹਾਦਰ ਜੀ ਨੇ ਖੁਦ ਜਪਿਆ, ਸਿੱਖਾਂ ਨੂੰ ਬਖਸ਼ਿਆ ਤੇ ਸਿੱਖਾਂ ਨੇ ਜਪ ਜਪ ਕੇ, ਜਪ ਜਪ ਕੇ ਇੰਨਾ ਸਰੀਰ ਤੋਂ ਉੱਪਰ ਉੱਠ ਗਏ ਵੀ ਗੁਰੂ ਤੋਂ ਪਹਿਲਾਂ ਉਹਨਾਂ ਨੇ ਸ਼ਹੀਦੀਆਂ ਦੇ ਦਿੱਤੀਆਂ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ। ਇਸ ਕਰਕੇ ਆਓ ਸਾਧ ਸੰਗਤ ਜੀ, ਜਿਹੜੀ ਗੁਰੂ ਨੇ ਬਖਸ਼ਿਸ਼ ਦਿੱਤੀ ਨਾ ਸਾਨੂੰ, ਗੁਰਮੰਤਰ ਬਖਸ਼ਿਆ, ਉਹ ਗੁਰਮੰਤਰ ਨੂੰ ਜੁਗਤ ਦੁਆਰਾ ਜਪੀਏ। ਬੜੇ ਪਿਆਰ ਨਾਲ ਅੱਖਾਂ ਬੰਦ ਕਰਕੇ ਸਾਸ ਗਿਰਾਸ ਜਪਣਾ ਹੈ ਤੇ ਧਿਆਨ ਰੱਖਣਾ ਆਵਾਜ਼ ਵਿੱਚ। ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਪੂਰਾ ਧਿਆਨ ਆਵਾਜ਼ ਵਿੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।